ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ, ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ।
ਅਸੀਂ ਤਾਂ ਇਹਨਾਂ ਕੋਲੋਂ ਐਨਓਸੀ ਪਹਿਲਾਂ ਲਓ ਵੀ ਐਨਓਸੀ ਕਿਉਂ ਲਓ? ਐਨਓਸੀ ਦੀ ਕੰਡੀਸ਼ਨ ਪਾਰਲੀਮੈਂਟ ਨੇ ਕਾਨੂੰਨ ਬਣਾਉਂਦੇ ਸਮੇਂ ਕੋਈ ਆਪਣੇ ਉਹਦੇ ਵਿੱਚ ਐਕਟ ਵਿੱਚ ਸ਼ਾਮਲ ਨਹੀਂ ਕੀਤੀ।
ਇਹ ਵਿਸ਼ਾ ਗੰਭੀਰ ਹੈ, ਕਿਉਂਕਿ ਇਹ ਕਿਸੇ ਦਲਿਤ, ਕੱਲਾ ਦਲਿਤਾਂ ਲਈ ਨਹੀਂ ਹੈ, ਇਹ ਦਲਿਤਾਂ ਲਈ ਵੀ ਹੈ, ਇਹ ਪਛੜਿਆਂ ਲਈ ਵੀ ਹੈ, ਇਹ ਅਗੜਿਆਂ ਦੇ ਬੱਚਿਆਂ ਲਈ ਵੀ ਹੈ, ਜਿਹੜੇ ਗਰੀਬ ਆ। ਇਹ ਸਾਰੇ ਗਰੀਬਾਂ ਦੇ ਪੱਚੀ ਫੀਸਦੀ ਬੱਚੇ ਜਿਹੜੇ ਆ, ਉਹ ਪ੍ਰਾਈਵੇਟ ਮਹਿੰਗੇ ਸਕੂਲਾਂ 'ਚ ਵੀ ਦਾਖਲੇ ਲੈ ਸਕਦੇ ਆ। ਇਸ ਕਰਕੇ ਇਹ ਤੁਸੀਂ ਜਦੋਂ ਇਸ ਵਿਸ਼ੇ ਤੇ ਜਾਣਾ, ਐਜੂਕੇਸ਼ਨ, ਸਿੱਖਿਆ ਕ੍ਰਾਂਤੀ ਨੂੰ ਆਪਣੇ ਭਾਸ਼ਣ ਦੇ ਵਿੱਚ ਸ਼ਾਮਲ ਕਰ ਲਵੋ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਵਿਖੇ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪ੍ਰੀ ਨਿਰਮਾਣ ਦਿਵਸ ਤੇ ਸਿੱਖਿਆ ਕ੍ਰਾਂਤੀ ਵਿਸ਼ੇ ਤੇ ਵੱਡਾ ਸੈਮੀਨਾਰ ਕੀਤਾ ਜਾ ਰਿਹਾ ਹੈ। ਸੋ ਅਸੀਂ ਤੁਹਾਨੂੰ ਇਸ ਸੈਮੀਨਾਰ ਦੀਆਂ ਸਾਰੀਆਂ ਦਿਖਾਵਾਂਗੇ ਝਲਕੀਆਂ, ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਦੀ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਪਿੱਛੇ ਪਛਤਾਵਾ ਰਹਿਣਾ ਕਿਉਂ ਨਾਰਾਜ਼ ਨੀ ਮਾਏ, ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ, ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ। ਹਾਏ ਸਿਰ ਤੇ ਟੋਕਰੀ, ਪੜ੍ਹ ਲਿਖ ਲੱਗ ਜਾਊਗੀ ਤੇਰੀ ਬੇਟੀ ਨੌਕਰੀ, ਪਰ ਚੱਕਣੀ ਨਾ ਮੈਨੂੰ ਹਾਏ ਸਿਰ ਤੇ ਟੋਕਰੀ। ਘਰ ਸਹੁਰਿਆਂ ਦੇ ਜਾ ਕੇ, ਘਰ ਸਹੁਰਿਆਂ ਦੇ ਜਾ ਕੇ ਕਰਾਂ ਰਾਜ ਨੀ ਮਾਏ, ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ, ਇੱਕ ਦੇਈਂ ਵਿਦਿਆ ਦਾ ਮੈਨੂੰ ਦਾਜ ਨੀ ਮਾਏ। ਭੀਮ ਨਾ ਆਉਂਦੇ, ਬਾਬਾ ਸਾਹਿਬ ਨਾ ਆਉਂਦੇ।
ਲੋਕਾਂ ਤੱਕ ਇਸ ਵਿਚਾਰਧਾਰਾ ਦਾ ਪਹੁੰਚਣਾ ਜ਼ਰੂਰੀ ਹੈ। ਉਹਨਾਂ ਨੇ ਆਪਣੀ ਵਿਚਾਰਧਾਰਾ ਨੂੰ ਪਹੁੰਚਾਉਣ ਵਾਸਤੇ ਜਦੋਂ ਦੇਸ਼ ਦੇ ਅੰਦਰ ਕਾਂਗਰਸ ਦਾ ਰਾਜ ਖਤਮ ਹੋਣ ਤੋਂ ਬਾਅਦ ਇੱਕ ਰਲੀ ਮਿਲੀ ਸਰਕਾਰ ਬਣੀ ਤੇ ਉਦੋਂ ਉਹਨਾਂ ਨੇ ਦੋ ਮਹਿਕਮੇ ਸਿਰਫ ਉਹਦੇ ਚ ਮੰਗੇ। ਇੱਕ ਮਹਿਕਮਾ ਸੀਗਾ ਜਿਹੜਾ ਦੇਸ਼ ਪੱਧਰ ਤੇ ਸਿੱਖਿਆ ਤੇ ਦੂਸਰਾ ਮਹਿਕਮਾ ਸੀਗਾ ਦੇਸ਼ ਪੱਧਰ ਦੇ ਉੱਤੇ ਬ੍ਰੌਡਕਾਸਟ, ਜਾਣੀ ਕਿ ਜਿਹੜਾ ਕੰਮ ਉਹ ਲੋਕਾਂ ਨੂੰ ਉਹਨਾਂ ਦੇ ਸਕੂਲਾਂ ਕਾਲਜਾਂ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਸਿਖਾ ਕੇ ਉਸ ਤੋਂ ਬਾਅਦ ਉਹਨੂੰ ਪੂਰੀ ਭਾਰਤ ਦੇ ਅੰਦਰ ਬ੍ਰੌਡਕਾਸਟ ਕਰਨਾ ਚਾਹੁੰਦੇ ਆ, ਉਹ ਦੋ ਮਹਿਕਮੇ ਉਹਨਾਂ ਨੇ ਲੈ ਕੇ ਅੱਜ ਇੱਥੇ ਤੱਕ ਪਹੁੰਚੇ ਆ। ਔਰ ਸਾਡੇ ਲਈ ਇਹ ਦੁਖਾਂਤ ਵਾਲਾ ਪੁਆਇੰਟ ਹੈ ਕਿ ਸਾਨੂੰ ਇਦਾਂ ਦਾ ਮੌਕਾ ਨਹੀਂ ਮਿਲਿਆ ਕਿ ਜਦੋਂ ਅਸੀਂ ਇਸ ਪੱਧਰ ਦੇ ਉੱਤੇ ਆਪਣੀ ਵਿਚਾਰਧਾਰਾ ਨੂੰ ਫੈਲਾ ਸਕਦੇ। ਪਰ ਮੈਂ ਸਲੂਟ ਕਰਦਾ ਸਾਡੀ ਲੀਡਰਸ਼ਿਪ ਨੇ ਉਹਦੇ ਬਾਵਜੂਦ ਇਸ ਦੇਸ਼ ਦੇ ਅੰਦਰ ਆਪਣੀ ਵਿਚਾਰਧਾਰਾ ਨੂੰ ਫੈਲਾਉਣ ਵਾਸਤੇ ਜਿਸ ਪੱਧਰ ਤੇ ਕੰਮ ਕੀਤਾ, ਔਰ ਅੱਜ ਇੱਕ ਮੀਲ ਪੱਥਰ ਸਾਬਤ ਹੋਣ ਜਾ ਰਿਹਾ ਕਿ ਅਸੀਂ ਇਸ ਸਿੱਖਿਆ ਦੇ ਉੱਤੇ, ਕਿਉਂਕਿ ਜਦੋਂ ਆਪਣੀ ਵਿਚਾਰਧਾਰਾ ਨੂੰ ਆਪਾਂ ਇਸ ਸਿੱਖਿਆ ਦੇ ਮਾਧਿਅਮ ਤੋਂ ਸਮਝਾਂਗੇ ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਜਿਹੜਾ ਇਨਕਲਾਬ ਹੋ ਸਕਦਾ। ਹੁਣ ਜਦੋਂ ਆਪਾਂ ਦੇਖਦੇ ਹਾਂ ਕਿ ਇਸ ਦੇਸ਼ ਦੇ ਅੰਦਰ ਸਿੱਖਿਆ ਤੇ ਸਿੱਖਿਆ ਨੀਤੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ, ਇਸ ਦੇਸ਼ ਦੇ ਅੰਦਰ ਪਹਿਲੀ ਸਿੱਖਿਆ ਨੀਤੀ ਜਿਹੜੀ ਹੈ ਉਹ ਉੱਨੀ ਸੌ ਸਤਾਹਠ ਦੇ ਅੰਦਰ ਇੰਟਰੋਡਿਊਸ ਕੀਤੀ ਗਈ, ਜਿਹਦੇ ਲਈ ਲਗਭਗ ਤੇਰਾਂ ਸਾਲ ਜਿਹੜਾ ਐਜੂਕੇਸ਼ਨ ਕਮਿਸ਼ਨ ਨੇ ਕੰਮ ਕੀਤਾ। ਹੁਣ ਉਹ ਤੇਰਾਂ ਸਾਲ ਕੰਮ ਕਰਨ ਤੋਂ ਬਾਅਦ ਬਕਾਇਦਾ ਉੱਨੀ ਸੌ ਸਤਾਹਠ ਦੇ ਅੰਦਰ ਪਹਿਲੀ ਐਜੂਕੇਸ਼ਨ ਪਾਲਿਸੀ ਇਸ ਦੇਸ਼ 'ਚ ਲਾਗੂ ਹੋਈ। ਔਰ ਉਹ ਐਜੂਕੇਸ਼ਨ ਪਾਲਿਸੀ ਜਿੰਨੀ ਵਧੀਆ ਪਾਲਿਸੀ ਬਣੀ ਸੀ, ਅੱਜ ਤੱਕ ਵੀ ਉੱਨੀ ਸੌ ਸਤਾਹਠ ਤੋਂ ਲੈ ਕੇ ਇੰਨਾ ਸਮਾਂ ਬੀਤਣ ਤੋਂ ਬਾਅਦ ਉਹ ਪਾਲਿਸੀ ਜਿਹੜੀ ਹੈ ਉਹਦੇ ਕੁਝ ਬਿੰਦੂਆਂ ਨੂੰ ਛੱਡ ਕੇ ਹਜੇ ਤੱਕ ਵੀ ਉਹਨੂੰ ਲਾਗੂ ਨਹੀਂ ਕੀਤਾ ਗਿਆ। ਔਰ ਉਸ ਤੋਂ ਬਾਅਦ ਜਿਹੜੀ
ਅਸੀਂ ਤਾਂ ਇਹਨਾਂ ਕੋਲੋਂ ਐਨਓਸੀ ਪਹਿਲਾਂ ਲਓ ਵੀ ਐਨਓਸੀ ਕਿਉਂ ਲਓ? ਐਨਓਸੀ ਦੀ ਕੰਡੀਸ਼ਨ ਪਾਰਲੀਮੈਂਟ ਨੇ ਕਾਨੂੰਨ ਬਣਾਉਂਦੇ ਸਮੇਂ ਕੋਈ ਆਪਣੇ ਉਹਦੇ ਵਿੱਚ ਐਕਟ ਵਿੱਚ ਸ਼ਾਮਲ ਨਹੀਂ ਕੀਤੀ। ਔਰ ਇਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਬਹੁਤ ਸਾਰੇ ਰਾਜਾਂ ਨੇ, ਜਿਵੇਂ ਕਿ ਯੂਪੀ ਸੀਗਾ, ਕਰਨਾਟਕਾ, ਮਹਾਰਾਸ਼ਟਰ, ਇਹਨਾਂ ਦੀਆਂ ਸਰਕਾਰਾਂ ਨੇ ਵੀ ਗਰੀਬ ਬੱਚਿਆਂ ਦੇ ਹੱਕ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਨਾ ਕਰਦੇ ਹੋਏ ਉਹਨਾਂ ਨੇ ਵੀ ਇਸ ਨੂੰ ਲਾਗੂ ਨਾ ਕਰਨ ਦੀਆਂ ਬੜੀਆਂ ਸਾਜ਼ਿਸ਼ਾਂ ਰਚੀਆਂ। ਔਰ ਜਿਹੜੇ ਕੇਸ ਬਹੁਤ ਸਾਰੇ ਸੁਪਰੀਮ ਕੋਰਟ ਦੇ ਕੋਲ ਗਏ, ਸੁਪਰੀਮ ਕੋਰਟ ਨੇ ਬਹੁਤ ਹੀ ਇਹ ਦੋ ਤਿੰਨ ਮਹੀਨੇ ਪਹਿਲਾਂ ਦਾ ਫੈਸਲਾ ਹੈ ਕਿ ਇਹ ਕੋਈ ਵੀ ਕਾਨੂੰਨ ਸਟੇਟ ਗਵਰਨਮੈਂਟਸ ਇਹਦੇ ਖਿਲਾਫ ਨਹੀਂ ਬਣਾ ਸਕਦੀਆਂ। ਔਰ ਇਹ ਕੇਸ ਇਸ ਕਰਕੇ ਸਾਰੇ ਸਟੇਟਸ ਨੂੰ ਇਹਨੂੰ ਲਾਗੂ ਕਰਨਾ ਹੈ, ਸੁਪਰੀਮ ਕੋਰਟ ਦਾ ਫੈਸਲਾ ਵੀ ਆ ਚੁੱਕਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਦਇਆਨੰਦ ਪਬਲਿਕ ਸਕੂਲ ਨਾਭਾ ਦੇ ਵਿੱਚ ਤਿੰਨ ਬੱਚੇ ਗਏ, ਕਹਿੰਦੇ ਅਸੀਂ ਦਾਖਲਾ ਲੈਣਾ ਰਾਈਟ ਟੂ ਐਜੂਕੇਸ਼ਨ ਐਕਟ ਦੇ ਮੁਤਾਬਕ, ਕਿਉਂਕਿ ਪਝੱਤਰ ਹਜ਼ਾਰ ਬੱਚਾ ਹਰ ਸਾਲ ਦਾਖਲ ਹੁੰਦਾ ਹੈ, ਜੋ ਕਿ ਪੱਚੀ ਪ੍ਰਤੀਸ਼ਤ ਸੀਟਾਂ ਹਰ ਸਕੂਲ ਦੇ ਵਿੱਚ ਗਰੀਬ ਬੱਚਿਆਂ ਨੂੰ ਮਿਲਦੀਆਂ ਹਨ, ਜਿਹਦੇ ਵਿੱਚ ਕਿ ਐਸਸੀ ਦੇ ਬੱਚੇ ਵੀ ਆਉਂਦੇ ਹਨ।
ਲੇਕਿਨ ਇਹਨਾਂ ਨੇ ਦਾਖਲ ਨਹੀਂ ਕੀਤਾ। ਤੇ ਉਹਨਾਂ ਨੇ ਕੀ ਕੀਤਾ? ਆਪਣੇ ਵਕੀਲ ਦੇ ਰਾਹੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਕੀਤਾ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਤਿੰਨ ਦਿਨਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਦਾਖਲਾ ਦਿੱਤਾ ਜਾਵੇ। ਪੰਜਾਬ ਸਰਕਾਰ ਨੂੰ ਮਜਬੂਰੀ ਦੇ ਬਸ ਇਹ ਜਿਹੜਾ ਨਾਭੇ ਦਾ ਸਕੂਲ ਹੈ, ਉਹਦੇ ਵਿੱਚ ਦਾਖਲਾ ਦੇਣਾ ਪਿਆ। ਹੁਣ ਪ੍ਰਸ਼ਨ ਇਹ ਪੈਦਾ ਹੁੰਦਾ ਹੈ ਕਿ ਸਾਰੇ ਲੋਕ, ਸਾਰੇ ਬੱਚੇ, ਗਰੀਬ ਲੋਕ, ਗਰੀਬ ਬੱਚੇ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਸਾਡੇ ਬੀਐਸਪੀ ਦੇ ਮੌਜੂਦਾ ਪ੍ਰਧਾਨ ਸਾਹਿਬ ਨੇ ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੀ ਸੋਚ ਦੇ ਵਿੱਚ ਇਹ ਗੱਲ ਆਈ ਕਿ ਵਾਕਿਆ ਹੀ ਜਿਹੜੀ ਸਿੱਖਿਆ ਜਿਹੜੀ ਹੈਗੀ ਆ, ਸਿੱਖਿਆ ਦੀ ਕ੍ਰਾਂਤੀ ਹੋਣੀ ਚਾਹੀਦੀ ਆ, ਸਿੱਖਿਆ ਦੀ ਕ੍ਰਾਂਤੀ ਘਰ ਘਰ ਹੋਣੀ ਚਾਹੀਦੀ ਆ। ਲੇਕਿਨ ਕ੍ਰਾਂਤੀ ਦੇ ਨਾਲ ਨਾਲ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਇੱਕ ਵਧੀਆ ਸਿੱਖਿਆ ਮਿਲਣੀ ਚਾਹੀਦੀ ਆ, ਜੋ ਕਿ ਸਾਡੀ ਪੰਜਾਬ ਸਰਕਾਰ ਨਹੀਂ ਦੇ ਰਹੀ। ਔਰ ਇੱਕ ਬਹੁਤ ਵਧੀਆ ਇਹ ਮੁੱਦਾ ਹੈਗਾ ਔਰ ਇਹ ਆਪਣੀ ਪਾਰਟੀ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਰਾਜ ਪੱਧਰ ਤੇ ਜ਼ਿਲ੍ਹਾ ਆ, ਤਾਂ ਮੈਂ ਸੋਚਦਾ ਕਿ ਇਹ ਮੁੱਦਾ ਬਹੁਤ ਜਲਦੀ ਇਹ ਸੁਲਝਿਆ ਜਾਏਗਾ ਔਰ ਹਾਈ ਕੋਰਟ ਵੀ ਇਸ ਮੁੱਦੇ ਨੂੰ ਆਪਣੇ ਵਿਚਾਰ ਰਹੀ ਹੈ। ਸਾਨੂੰ ਉਮੀਦ ਹੈ ਕਿ ਬਹੁਤ ਹੀ ਜਲਦੀ, ਔਰ ਮੇਰੀ ਇਹ ਬੇਨਤੀ ਹੈ ਕਿ ਇਸ ਮੁੱਦੇ ਨੂੰ ਜਨਤਕ ਤੌਰ ਤੇ ਔਰ ਪਾਰਟੀ ਪੱਧਰ ਤੇ ਬਹੁਤ ਹੀ ਵੱਡੇ ਹੌਸਲੇ ਨਾਲ ਵੱਡੇ ਪੱਧਰ ਉੱਪਰ ਚੁੱਕਣ ਦੀ ਲੋੜ ਹੈ, ਲੜਾਈ ਲੜਨ ਦੀ ਲੋੜ ਹੈ, ਤਾਂ ਕਿ ਅਸੀਂ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਕਿ ਸਾਡੀ ਜਿਹੜੀ ਸਿੱਖਿਆ ਹੈ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈ, ਸਿੱਖਿਅਤ ਹੋਣਾ ਚਾਹੀਦਾ ਸਾਡਾ ਸਮਾਜ, ਔਰ ਜਿਹੜਾ ਅੱਗੇ ਜਾ ਕੇ ਇਹ ਤਰੱਕੀ ਹੋਵੇ, ਸਮਾਜ ਦੀ ਵਿਕਾਸ ਹੋਵੇ। ਔਰ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪ ਜੀ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you so much.
ਵਿੱਚ ਆਏ ਆ। ਜੇਕਰ ਅਸੀਂ ਆਉਣ ਵਾਲੀਆਂ ਨਸਲਾਂ ਲਈ, ਆਉਣ ਵਾਲੇ ਬੱਚਿਆਂ ਲਈ ਸੰਘਰਸ਼ ਨਾ ਕੀਤਾ, ਸਭ ਤੋਂ ਵੱਧ ਜੇ ਆਬਾਦੀ ਹੈ ਐਸਸੀ ਬਰਾਦਰੀ ਦੇ ਲੋਕਾਂ ਦੀ ਤਾਂ ਉਹ ਪੰਜਾਬ ਦੇ ਵਿੱਚ ਹੈ। ਜ਼ਾਹਿਰ ਹੈ ਕਿ ਜੇ ਸਭ ਤੋਂ ਵੱਧ ਆਬਾਦੀ ਆ ਤੇ ਸਭ ਤੋਂ ਵੱਧ ਪੜ੍ਹੇ ਲਿਖੇ ਵੀ ਇੱਥੇ ਹੀ ਹੋਣਗੇ, ਔਰ ਜੇ ਸਭ ਤੋਂ ਵੱਧ ਪੜ੍ਹੇ ਲਿਖੇ ਆ ਤੇ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦੀ ਇਹ ਇੱਕ ਮਿਸ਼ਨ ਹੋ ਜਾਣਾ ਚਾਹੀਦਾ ਕਿ।
ਜਿੱਥੇ ਸਰਕਾਰਾਂ ਅਣਗਹਿਲੀ ਕਰ ਰਹੀਆਂ ਨੇ ਵਿੱਦਿਆ ਦੇ ਸੰਬੰਧ ਦੇ ਵਿੱਚ, ਦੋ ਹਜ਼ਾਰ ਨੌਂ ਤੋਂ ਐਕਟ ਬਣਿਆ ਹੋਇਆ ਹੈਗਾ, ਫਿਰ ਵੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈਗੀ ਹੈ। ਇਕੁਅਲ ਐਂਡ ਕੁਆਲਿਟੀ ਐਜੂਕੇਸ਼ਨ ਜਿਹੜਾ ਹੈਗਾ, ਇਹ ਬੱਚਿਆਂ ਦਾ ਹੱਕ ਹੈ।
तो आपको जानकर आश्चर्य होगा कि जिस देश के अंदर छुआछूत और सामाजिक बहिष्कार किया जाता उन लोगों का, उस कमीशन ने इस बात को मानने से इनकार कर दिया और उन लोगों को शिक्षा से दूर करने का काम किया। ये पॉलिसी आज की नहीं। और उसके बाद उसके बाद आया कोठारी कमीशन, जिसका जिक्र आदरणीय चौहान साहब कर कर गए। उन्नीस सौ चौसठ के अंदर कोठारी कमीशन आकर के चार परसेंट इस देश की इनकम का एजुकेशन पर खर्च करना होगा। लेकिन वो चालबाज किस्म के लोग जो पंद्रह परसेंट इस देश के अंदर हैं, जो अपने हाथों में बागडोर रखना चाहते हैं, वो समझ गए कि यदि चार परसेंट अपने लोगों के ऊपर खर्च कर दिया तो इस देश का दलित और ओबीसी समाज शिक्षा प्राप्त करके हमारे सामने आंखें से आंखें मिलाकर बात करने का काम करेगा और उसकी बात का जवाब हमारे पास नहीं होगा। हम धन्य हैं बाबा साहब के मानने वाले लोग कि बाबा साहब ने, जिनके फादर सूबेदार थे, उन्होंने शिक्षा ग्रहण करके इस देश के अंदर एक मिसाल पैदा करने का काम किया कि शिक्षा वो शेरनी का दूध है, जो पिएगा वो दहाड़ेगा, और संविधान को लिख करके अपनी शिक्षा की ताकत को इस देश के सामने बताने का काम किया। और बाबा साहब ने वकालत की और बाबा साहब ने कहा कि शिक्षा सामाजिक परिवर्तन का माध्यम है, शिक्षा सामाजिक परिवर्तन का माध्यम है। इस माध्यम से आप समाज के अंदर परिवर्तन ला सकते हो। अपने बच्चों को एक रोटी कम खिला देना, लेकिन स्कूलों में भेजने का काम करना। लेकिन आपको आश्चर्य होगा कि वर्तमान की सरकारें इस देश के अंदर सबसे ज्यादा राज कांग्रेस ने करने का किया और वो जानते थे कि इस देश का दलित मजदूर बनकर रह जाए। और उसके बाद दो हज़ार नौ के अंदर एक पॉलिसी आई सर्व शिक्षा अभियान के नाम पर, जहां पर प्राइमरी स्कूलों के अंदर बच्चों को, क्योंकि उन स्कूलों के अंदर मेरे समाज और ओबीसी समाज के लोग शिक्षा।
विभाग लगता है, वहाँ पे खुलवाने का काम किया सम्मानित साथियों। और बहुत सारे एजुकेशन बहन जी ने ऐसे पास करने का काम किया। हमारी डिमांड आज भी यही है जो उत्तर प्रदेश में बहन जी ने करने का काम किया है कि शिक्षा में सुधार जिस तरह के करने चाहिए उस स्तर पे सुधार ये सरकार नहीं करेगी, हम डिमांड जरूर करेंगे। और निश्चित तौर पे सम्मानित साथियों, आदरणीय बहन कुमारी मायावती जी वो शेरनी है कि किसी भी मुद्दे को इस देश में या प्रदेश में किसी भी मुद्दे को सबसे पहले उठाने का काम करती है।
ਇਹਦਾ ਨਾਮ ਧਿਆਨ ਨਾਲ ਨੋਟ ਕਰ ਲਓ, The Right of Children to Free and Compulsory Education Act ਦੋ ਹਜ਼ਾਰ ਨੌਂ। ਕਿਉਂਕਿ ਜਦੋਂ ਤੁਸੀਂ ਦੱਸਣਾ ਸੰਗਤ ਨੂੰ ਜਾ ਕੇ ਤਾਂ ਘੱਟੋ ਘੱਟ ਤੁਹਾਨੂੰ ਨਾਮ ਜ਼ਰੂਰ ਪਤਾ ਹੋ ਕਿ ਬਈ ਜਿਹੜੇ ਬੱਚੇ ਆ ਉਹਨਾਂ ਦੇ ਮੁਫਤ ਔਰ ਲਾਜ਼ਮੀ, ਪੰਜਾਬੀ ਚ ਜੇ ਆਪਾਂ ਕਹੀਏ ਕਿ ਬੱਚਿਆਂ ਦੀ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਦੋ ਹਜ਼ਾਰ ਨੌਂ ਕੇਂਦਰ ਸਰਕਾਰ ਨੇ ਜਿਹੜਾ ਬਣਾਇਆ, ਜਿਹਦੇ ਬਾਰੇ ਦੱਸਿਆ ਗਿਆ ਕਿ ਇਹ ਅਠਾਈ ਸਟੇਟਾਂ 'ਚ ਲਾਗੂ ਆ ਔਰ ਯੂਨੀਅਨ ਟੈਰੀਟਰੀ 'ਚ ਲਾਗੂ ਆ, ਪਰ ਪੰਜਾਬ ਜਿਹਨੂੰ ਗੁਰੂਆਂ ਦੀ ਧਰਤੀ ਕਹਿੰਦੇ ਆ, ਇੱਥੇ ਗੁਰੂਆਂ ਦੇ ਨਾਂ ਤੇ ਬਣਾਉਣ ਵਾਲੇ ਨੇ ਪਹਿਲੀ ਸਰਕਾਰ ਜਦੋਂ ਅਕਾਲੀ ਔਰ ਬੀਜੇਪੀ ਦੀ ਬਣੀ, ਉਹਨਾਂ ਨੇ ਇਸ ਐਕਟ ਨੂੰ ਲਾਗੂ ਹੋਣ ਤੋਂ ਰੋਕਣ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤੀ ਦੋ ਹਜ਼ਾਰ ਗਿਆਰਾਂ 'ਚ। ਦੋ ਹਜ਼ਾਰ ਗਿਆਰਾਂ ਚ ਬਾਦਲਾਂ ਨੇ ਔਰ ਭਾਜਪਾ ਨੇ ਮਿਲ ਕੇ ਕਿ ਇਹ ਐਕਟ ਪੰਜਾਬ 'ਚ ਲਾਗੂ ਨਾ ਹੋਵੇ ਔਰ ਕਰੀਬ ਸਾਢੇ ਨੌ ਹਜ਼ਾਰ ਪ੍ਰਾਈਵੇਟ ਸਕੂਲ ਜਿਹੜਾ ਉਹਦੇ ਦਬਾਅ ਵਿੱਚ ਉਹਦੇ ਦਬਾਅ ਵਿੱਚ ਆ ਲਿਆ। ਦੋ ਤਰੀਕੇ, ਦੋ ਫਾਇਦੇ ਸੀ ਉਹਨਾਂ ਨੂੰ। ਵਨ ਕਿ ਸਾਢੇ ਨੌ ਹਜ਼ਾਰ ਪ੍ਰਾਈਵੇਟ ਸਕੂਲਾਂ ਤੋਂ ਪੋਲੀਟੀਕਲ ਫੰਡਿੰਗ ਲੈਣਾ ਔਰ ਦੂਸਰਾ ਜਿੰਨੀਆਂ ਡਿਪਰੈਸ ਕਲਾਸਿਸ ਦੇ ਲਈ ਇਹ ਐਕਟ ਬਣਿਆ, ਉਹਨਾਂ ਨੂੰ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿਹੜੇ ਮਹਿੰਗੇ ਸਕੂਲ ਆ, ਜਿੱਥੇ ਕਹਿੰਦੇ ਭਈ ਸਾਰਾ ਸਟਾਫ ਪੂਰਾ ਹੁੰਦਾ, ਤੇ ਉੱਥੋਂ ਆਈਸੋਲੇਟ ਕਰਨਾ। ਇਹ ਕਾਂਗਰਸ ਦੀ ਸਰਕਾਰ ਨੇ ਵੀ ਉਹੀ ਪਾਲਿਸੀ ਲਾਗੂ ਕੀਤੀ ਔਰ ਉਸ ਤੋਂ ਬਾਅਦ ਆਮ ਪਾਰਟੀ ਦੀ ਸਰਕਾਰ ਨੂੰ ਕਰੀਬ ਤਿੰਨ ਸਾਲ ਹੋ ਚੱਲੇ, ਜਿਹੜੀ ਇਹ ਕਹਿੰਦੀ ਆ ਕਿ ਅਸੀਂ ਤਾਂ ਐਜੂਕੇਸ਼ਨ ਰੈਵੋਲੂਸ਼ਨ ਕਰ ਦਿੱਤਾ। ਤੁਸੀਂ ਦੱਸੋ ਬਈ, ਜੇ ਜਿਹੜੀ ਪਾਲਿਸੀ ਅਕਾਲੀ ਬੀਜੇਪੀ ਦੀ ਸੀ, ਉਹਨੂੰ ਅੱਗੇ ਕੈਰੀ ਫਾਰਵਰਡ ਕੀਤਾ ਕਾਂਗਰਸ ਨੇ ਔਰ ਉਸੇ ਪਾਲਿਸੀ ਨੂੰ ਅੱਗੇ ਆਮ ਪਾਰਟੀ ਚਲਾ ਰਹੀ, ਫਿਰ ਰੈਵੋਲੂਸ਼ਨ ਕਿੱਥੇ ਹੋ ਗਿਆ? ਕਿਆ ਸਕੂਲ ਦੀਆਂ ਕੰਧਾਂ ਦੇ ਉੱਪਰ ਰੰਗ ਕਰਕੇ ਔਰ ਮੂਰਤਾਂ ਬਣਾ ਕੇ ਰੈਵੋਲੂਸ਼ਨ ਹੋ ਸਕਦਾ? ਇਹ ਵਿਸ਼ਾ ਗੰਭੀਰ ਹੈ, ਕਿਉਂਕਿ ਇਹ ਕਿਸੇ ਦਲਿਤ, ਕੱਲਾ ਦਲਿਤਾਂ ਲਈ ਨਹੀਂ ਹੈ, ਇਹ ਦਲਿਤਾਂ ਲਈ ਵੀ ਹੈ, ਇਹ ਪਛੜਿਆਂ ਲਈ ਵੀ ਹੈ, ਇਹ ਅਗੜਿਆਂ ਦੇ ਬੱਚਿਆਂ ਲਈ ਵੀ ਹੈ ਜਿਹੜੇ ਗਰੀਬ ਆ। ਇਹ ਸਾਰੇ ਗਰੀਬਾਂ ਦੇ ਪੱਚੀ ਫੀਸਦੀ ਬੱਚੇ ਜਿਹੜੇ ਆ, ਉਹ ਪ੍ਰਾਈਵੇਟ ਮਹਿੰਗੇ ਸਕੂਲਾਂ 'ਚ ਵੀ ਦਾਖਲੇ ਲੈ ਸਕਦੇ ਆ। ਇਸ ਕਰਕੇ ਇਹ ਤੁਸੀਂ ਜਦੋਂ ਇਸ ਵਿਸ਼ੇ ਤੇ ਜਾਣਾ, ਐਜੂਕੇਸ਼ਨ ਸਿੱਖਿਆ ਕ੍ਰਾਂਤੀ ਨੂੰ ਆਪਣੇ ਭਾਸ਼ਣ ਦੇ ਵਿੱਚ ਸ਼ਾਮਲ ਕਰ ਲਓ, ਆਪਣੀ ਡਿਸਕਸ਼ਨ ਦਾ ਏਜੰਡਾ ਬਣਾ ਲਓ। ਜਦੋਂ ਤੁਸੀਂ ਜਾਣਾ ਤਾਂ ਤੁਸੀਂ ਜਨਤਾ ਨੂੰ ਜਾਗਰੂਕ ਕਰਨਾ ਹੈ। ਕਾਂਸ਼ੀ ਰਾਮ ਸਾਹਿਬ, ਭੈਣ ਮਾਇਆਵਤੀ ਕਹਿੰਦੇ ਸੀ, ਭੈਣ ਜੀ ਅੱਜ ਵੀ ਇਹ ਗੱਲ ਕਹਿੰਦੇ ਆ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ, ਉਹਨੂੰ ਜਨਤਾ ਦੀ ਕਚਹਿਰੀ 'ਚ ਲੈ ਜਾਓ। ਅਗਰ ਜਨਤਾ ਤੁਹਾਡੀ ਉਹ ਗੱਲ ਮੰਨ ਲੈਂਦੀ ਹੈ ਤਾਂ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਉਹ ਫੈਸਲੇ ਤੁਸੀਂ ਲਾਗੂ ਕਰ ਸਕਦੇ ਹੋ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਨੇ ਇਹ ਜਾਗਰਤੀ ਨਾਲ ਨਾਲ ਪੈਦਾ ਕਰਨੀ ਹੈ। ਬਾਕੀ ਤੌਰ ਤੇ ਤਕੜੇ ਹੋ ਗਏ।
ਫਿਰ ਇਹ ਚੰਡੀਗੜ੍ਹ ਦੀ ਕੁਰਸੀ ਤੇ ਆ ਕੇ ਬਹਿ ਜਾਣਗੇ, ਫਿਰ ਦੇਸ਼ ਦੀ ਕੁਰਸੀ ਲੈਣ ਦੀ ਤਿਆਰੀ ਕਰਨਗੇ। ਇਸ ਕਰਕੇ ਮੇਰੀ ਗੁਜ਼ਾਰਿਸ਼।
ਜੈ ਭੀਮ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੀਕ ਹੈ ਜੀ।